ਜੇ ਸਾਨੂੰ ਇਹ ਪਤਾ ਲੱਗ ਜਾਏ ਬੱਦਲ ਆ ਰਹੇ ਹੈ, ਕਿ ਬਾਰਿਸ਼ ਹੋਣ ਵਾਲੀ ਹੈ, ਅਸੀਂ ਛਤਰੀ ਲੈ ਲਾਂਗੇ, ਰੇਨਕੋਟ ਲੈ ਲਾਂਗੇ। ਇਹ ਜਿਹੜਾ ਰੇਨਕੋਟ ਹੈ ਜਾਂ ਛਤਰੀ ਹੈ, ਇਹ ਹੈ Astrology। ਜਿਹੜੇ ਸਾਡੇ ਪਹਿਲਾਂ ਦੇ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਹੈ, ਉਹਨਾਂ ਤੋਂ ਅਸੀਂ ਬਚ ਨਹੀਂ ਜੇ ਸਕਦੇ, ਤਾਂ ਘੱਟੋ ਘੱਟ ਉਹਨਾਂ ਦਾ ਜਿਹੜਾ ਸਾਡੇ ਤੇ ਪ੍ਰਭਾਵ ਪੈਣਾ ਹੈ, ਉਹ ਤੋਂ ਅਸੀਂ ਉਹਨੂੰ ਘਟਾ ਸਕਦੇ ਹਾਂ। ਕਿ ਇਹੋ ਜਿਹਾ ਜਿਹੜਾ ਕਨਸੈਪਟ ਹੈ, ਜਿਹਨੂੰ ਲੋਕੀ ਜਾਂ ਤਾਂ ਧਰਮ ਨਾਲ ਜੋੜਦੇ ਹੈ ਜਾਂ ਕਹਿੰਦੇ ਹੈ ਕਿ ਇਹ ਐਵੇਂ ਹੀ ਅੰਧ ਵਿਸ਼ਵਾਸ ਹੈ ਜੀ, ਇਹਦਾ ਕੋਈ ਫਾਇਦਾ ਨਹੀਂ। ਇਹ ਬਹੁਤ ਵੱਡੀ ਸਾਇੰਸ ਹੈ। ਲੋਕ PhDਆਂ ਕਰ ਰਹੇ ਹੈ ਵਿਦੇਸ਼ਾਂ ਤੋਂ ਆ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਹੁਣ ਦੇਖੋ, ਤੁਸੀਂ ਸਾਰੇ ਜਿਹੜੇ ਕੈਮਰੇ ਲੈ ਕੇ ਇੱਥੇ ਆਏ ਹੋ, ਜੇ ਧਿਆਨ ਨਾਲ ਆਚਾਰਿਆ ਜੀ ਨੂੰ ਪੁੱਛੋ ਤੁਸੀਂ, ਤਾਂ ਤੁਹਾਡੀ ਕੁੰਡਲੀ 'ਚ ਲਿਖਿਆ ਹੋਏਗਾ, ਪੱਕਾ ਲਿਖਿਆ ਹੋਏਗਾ ਕਿ ਤੁਸੀਂ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਤੁਹਾਡਾ ਰੁਝੇਵਾਂ ਹੋਏਗਾ। ਇਹ ਕੁਝ ਜਿਹੜੇ ਅਨਪੜ੍ਹ ਲੋਕ ਸੀਗੇ ਸਾਡੇ ਬਜ਼ੁਰਗ, ਉਹਨਾਂ ਨੇ ਅੰਧ ਵਿਸ਼ਵਾਸ ਬਣਾ ਦਿੱਤਾ ਜਾਂ ਧਰਮ ਨਾਲ ਜੋੜ ਦਿੱਤਾ ਇਸ ਵਿਗਿਆਨਿਕ ਪੱਧਤੀ ਨੂੰ। ਇਹ ਹੈ ਵੈਸੇ ਸਾਇੰਸ ਹੀ। ਦੇਖੋ ਕੀ ਹੈ ਕਿ ਜਿੱਦਾਂ ਨੇਚਰ ਹੈ, ਆਕਾਸ਼ ਹੈ, ਜਲ, ਵਾਯੂ, ਅਗਨੀ, ਇਹ ਜਿੱਦਾਂ ਪੰਜ ਤੱਤਵ ਹੈ, ਜੋ ਇਹ ਤਾਰੇ ਹੈ, ਸੂਰਜ ਹੈ, ਚੰਦਰਮਾ ਹੈ, ਪ੍ਰਿਥਵੀ ਹੈ, ਸਮੁੰਦਰ ਹੈ, ਇਹ ਸਾਰੀਆਂ ਚੀਜ਼ਾਂ ਜਿਹਨੇ ਸਿਰਜੀਆਂ ਹੈ, ਉਹਨੇ ਹੀ ਸਾਨੂੰ ਵੀ ਸਿਰਜਿਆ ਹੈ। ਤੇ ਇਹਨਾਂ ਦਾ ਸਾਡੇ ਨਾਲ ਕੀ ਸੰਬੰਧ ਹੈ, ਇਹ ਸੰਬੰਧ ਦਿਖਾਉਂਦਾ ਹੈ ਜੋਤਿਸ਼। ਉਹ ਦੱਸਦਾ ਹੈ ਕਿ ਸਾਡਾ ਆਕਾਸ਼ ਨਾਲ ਕੀ ਸੰਬੰਧ ਹੈ, ਸੂਰਜ ਨਾਲ ਕੀ ਸੰਬੰਧ ਹੈ, ਕਿੰਨਾ ਕੁ ਸੰਬੰਧ ਹੈ, ਸੂਰਜ ਔਰ ਸਾਡੇ ਵਿੱਚ ਕਿਸ ਤਰ੍ਹਾਂ ਦਾ ਰਿਲੇਸ਼ਨ ਰਹੇਗਾ, ਜਾਂ ਚੰਦਰਮਾ ਨਾਲ ਸਾਡਾ ਕਿਸ ਤਰ੍ਹਾਂ। ਇਸ ਤਰ੍ਹਾਂ ਹੀ ਬਾਕੀ ਦੇ ਜਿਹੜੇ ਗ੍ਰਹਿ ਹੈ, ਸ਼ਨੀ, ਸ਼ੁੱਕਰ, ਬ੍ਰਹਸਪਤੀ, ਪ੍ਰਿਥਵੀ, ਈਵਨ ਵਾਯੂ, ਅਗਨੀ, ਇਹ ਸਾਰੀਆਂ ਚੀਜ਼ਾਂ ਸਾਡੇ ਵਾਸਤੇ ਪਰਮਾਤਮਾ ਨੇ ਸਿਰਜੀਆਂ ਔਰ ਸਾਨੂੰ ਇਹਨਾਂ ਬਾਰੇ ਪਤਾ ਹੀ ਨਹੀਂ ਹੈ। ਅਸੀਂ ਨੇਚਰ ਤੋਂ ਜਿੰਨਾ ਦੂਰ ਹੁੰਦੇ ਜਾ ਰਹੇ ਹਾਂ, ਉਨਾ ਹੀ ਅਸੀਂ ਲੋਕ ਦੁਖੀ ਹਾਂ। ਤਾਂ ਮੈਂ ਧੰਨਵਾਦ ਕਰਾਂਗਾ ਆਚਾਰਿਆ ਜੀ ਦਾ, ਬਾਜਵਾ ਸਾਹਿਬ ਦਾ, ਕਿ ਇਹੀ ਜਿਹੀ ਗੱਲ ਜਿਹੜੀ ਅਵੇਕਨ ਕਰਨੀ, ਜਾਗਰਤੀ ਲਿਆਉਣ ਵਾਲੀ ਜਿਹੜਾ ਗੱਲ ਇਹਨਾਂ ਨੇ ਕੀਤੀ ਹੈ, ਇਹੋ ਜਿਹਾ ਕਨਸੈਪਟ ਲੈ ਕੇ ਆਏ ਹੈ ਜਿਹਦੇ ਨਾਲ ਲੋਕੀ ਇਨਸਪਾਇਰ ਹੋਣਗੇ, ਮੋਟੀਵੇਟ ਹੋਣਗੇ, ਉਹਨਾਂ ਨੂੰ ਪਤਾ ਲੱਗੇਗਾ ਕਿ ਜੇ ਅਸੀਂ ਇਸ ਚੀਜ਼ ਨੂੰ, ਜੇ ਸਾਨੂੰ ਪਤਾ ਲੱਗ ਗਿਆ ਹੈ ਕਿ ਇਸ ਰਾਹ ਦੇ ਵਿੱਚ ਟੋਆ ਪਏਗਾ, ਸਾਨੂੰ ਕੋਈ ਖੱਡਾ ਪਏਗਾ ਜਾਂ ਅੜਚਨ ਪਏਗੀ, ਅਸੀਂ ਉਸ ਰਾਹ ਤੋਂ ਬਚ ਕੇ ਚੱਲਾਂਗੇ। ਜੇ ਸਾਨੂੰ ਇਹ ਪਤਾ ਲੱਗ ਜਾਏ ਬੱਦਲ ਆ ਰਹੇ ਹੈ, ਕਿ ਬਾਰਿਸ਼ ਹੋਣ ਵਾਲੀ ਹੈ, ਅਸੀਂ ਛਤਰੀ ਲੈ ਲਾਂਗੇ, ਰੇਨਕੋਟ ਲੈ ਲਾਂਗੇ। ਇਹ ਜਿਹੜਾ ਰੇਨਕੋਟ ਹੈ ਜਾਂ ਛਤਰੀ ਹੈ, ਇਹ ਹੈ ਐਸਟ੍ਰੋਲੋਜੀ। ਐਦਾਂ ਜਿਹੜੇ ਬਚਾਅ ਦੇ ਸਾਨੂੰ ਚੀਜ਼ਾਂ ਮਿਲਦੀਆਂ ਹੈ, ਜਿਹੜੀਆਂ ਸਾਨੂੰ ਆਉਣ ਵਾਲੇ ਕਸ਼ਟ ਜਾਂ ਦੁੱਖ ਤਕਲੀਫਾਂ, ਜਿਹੜੇ ਸਾਡੇ ਪਹਿਲਾਂ ਦੇ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਹੈ, ਉਹਨਾਂ ਤੋਂ ਅਸੀਂ ਬਚ ਨਹੀਂ ਜੇ ਸਕਦੇ, ਤਾਂ ਘੱਟੋ ਘੱਟ ਉਹਨਾਂ ਦਾ ਜਿਹੜਾ ਸਾਡੇ ਤੇ ਪ੍ਰਭਾਵ ਪੈਣਾ ਹੈ, ਉਹ ਤੋਂ ਅਸੀਂ ਉਹਨੂੰ ਘਟਾ ਸਕਦੇ ਹਾਂ। ਹੁਣ ਜ਼ਿਆਦਾ ਤੇਜ਼ ਰੋਸ਼ਨੀ ਹੈ, ਤੇਜ਼ ਧੁੱਪ ਹੈ, ਮੈਂ ਗੋਗਲਸ ਲਾ ਲਏ, ਬਚਾਅ ਹੋ ਗਿਆ, ਧੁੱਪ ਨਹੀਂ ਘਟੀ, ਮੈਂ ਇੱਕ ਬਚਾਅ ਦਾ ਯੰਤਰ ਲੈ ਲਿਆ। ਇਸ ਤਰ੍ਹਾਂ ਦਾ ਹੀ ਹੈ ਇਹ ਐਸਟ੍ਰੋਲੋਜੀ, ਜੋਤਿਸ਼। ਇਸ ਕਰਕੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਜੀ ਤੁਹਾਨੂੰ ਔਰ ਤੁਹਾਡੀ ਸਾਰੀ ਟੀਮ ਨੂੰ ਕਿ ਇਹੋ ਜਿਹਾ ਜਿਹੜਾ ਕੰਸੈਪਟ ਹੈ, ਜਿਹਨੂੰ ਲੋਕੀ ਜਾਂ ਤਾਂ ਧਰਮ ਨਾਲ ਜੋੜਦੇ ਹੈ ਜਾਂ ਕਹਿੰਦੇ ਹੈ ਕਿ ਇਹ ਐਵੇਂ ਹੀ ਅੰਧ ਵਿਸ਼ਵਾਸ ਹੈ ਜੀ, ਇਹਦਾ ਕੋਈ ਫਾਇਦਾ ਨਹੀਂ। ਇਹ ਬਹੁਤ ਵੱਡੀ ਸਾਇੰਸ ਹੈ। ਲੋਕ PhDਆਂ ਕਰ ਰਹੇ ਹੈ ਵਿਦੇਸ਼ਾਂ ਤੋਂ ਆ ਕੇ, ਜਰਮਨ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ ਲੋਕੀ ਆ ਆ ਕੇ ਇਹ ਸਟੱਡੀਆਂ ਕਰ ਰਹੇ ਹੈ ਇੰਡੀਆ ਦੇ ਵਿੱਚ। ਔਰ ਅਸੀਂ ਲੋਕ ਉਹਦੇ ਵੱਲ ਨੂੰ ਪਿੱਠ ਕਰੀ ਬੈਠੇ ਹਾਂ। ਤਾਂ ਇਹ ਜਾਗਰਤੀ ਵਾਸਤੇ ਇਹ ਇੰਨਾ ਵਧੀਆ ਹੌਸਲਾ ਤੁਸੀਂ ਜਿਹੜਾ ਕੀਤਾ ਹੈ, ਇਹਦੇ ਵਾਸਤੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਔਰ ਇੱਕ ਹੋਰ ਬਹੁਤ ਵੱਡੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਜਿਹੜੇ ਨਵੇਂ ਟੈਲੈਂਟ ਨੂੰ, ਅੱਜ ਸਾਡੇ ਜਿਹੜੇ ਅਸੀਂ ਲੋਕ ਪੁਰਾਣੇ ਆਰਟਿਸਟ ਹੈ, ਸਾਡੇ ਤੇ ਇਲਜ਼ਾਮ ਲੱਗਦਾ ਕਿ ਤੁਸੀਂ ਲੋਕ ਅੱਗੇ ਨਹੀਂ ਸਾਨੂੰ ਆਉਣ ਦਿੰਦੇ, ਵੀ ਉਹੀ ਲੋਕ ਮੁੜ ਮੁੜ ਕੇ ਆ ਰਹੇ ਹੈ। ਤਾਂ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈ, ਇਹ ਕਸੂਰ ਹੁੰਦਾ ਡਾਇਰੈਕਟਰ ਪ੍ਰੋਡਿਊਸਰ ਦਾ। ਉਹ ਅੱਜ ਤੁਹਾਡੇ ਸਾਹਮਣੇ ਬੈਠ ਕੇ ਓਪਨਲੀ ਕਹਿ ਰਿਹਾ ਹੈ ਕਿ ਜਿਹਦੇ ਵਿੱਚ ਵੀ ਟੈਲੈਂਟ ਹੈ, ਉਹ ਸਾਹਮਣੇ ਆਓ। ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।